ਇਸ ਲਈ ਆਪਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਘਰ ਘਰ ਜਾ ਕੇ, ਪਿੰਡਾਂ ਵਿੱਚ ਅਨਾਉਂਸਮੈਂਟਾਂ ਕਰਾ ਕੇ, ਸੋਸ਼ਲ ਮੀਡੀਆ ਦੇ ਰਾਹੀਂ, ਆਪਣੇ ਮੋਬਾਈਲਾਂ ਦੇ ਰਾਹੀਂ ਜਿਹੜੇ ਤੁਹਾਡੇ ਰਿਸ਼ਤੇਦਾਰ ਭੈਣ ਭਰਾ ਵੀ ਨੇ, ਉਹਨਾਂ ਨੂੰ ਸੱਦਾ ਦਿਓ ਕਿ ਬਾਅਦ ਵਿੱਚ ਸਾਡੇ ਵਾਸਤੇ ਚੌਲ ਚੂਲ ਲੈ ਕੇ ਨਾ ਆਇਓ ਕਿ ਤੁਸੀਂ ਕਹਿਣਾ ਤੁਹਾਡਾ ਝੋਨਾ ਮਰ ਗਿਆ, ਤੁਹਾਨੂੰ ਬੋਰਾ ਚੌਲਾਂ ਦਾ ਦੇ ਦਿੰਦੇ ਆ। ਉਹ ਸਾਡੇ ਵਾਸਤੇ ਲੈ ਕੇ ਨਾ ਆਇਓ, ਜੇ ਆ ਸਕਦੇ ਜੇ ਸਾਡੇ ਨਾਲ ਆ ਕੇ ਰੋਡ ਤੇ ਬਹਿ ਜਾਓ। ਸੋ ਇਸ ਵਾਸਤੇ ਭਰਾਓ, ਤੁਹਾਡੀ ਸਲਾਹ ਦੇ ਨਾਲ, ਭਰਾਤਰੀ ਜਥੇਬੰਦੀਆਂ ਦੀ ਸਲਾਹ ਦੇ ਨਾਲ ਆਪਾਂ ਇੱਥੇ ਇੱਕ ਸਵੇਰੇ ਵੱਡਾ ਇਕੱਠ ਕਰਨਾ ਹੈ। ਆਪਣਾ ਵੱਡਾ ਇਕੱਠ ਕਰਕੇ ਪ੍ਰਧਾਨ ਸਾਹਿਬਾਂ ਦੇ ਨਾਲ ਮੀਟਿੰਗ ਲਾ ਕੇ, ਤੁਹਾਡੇ ਨਾਲ ਸਲਾਹ ਕਰਕੇ ਪੱਕੇ ਹੱਲ ਵਾਸਤੇ ਆਪਾਂ ਕੋਈ ਐਕਸ਼ਨ ਜਿਹੜਾ ਉਲੀਕਾਂਗੇ। ਉਹ ਚੁਰੰਜਾ ਜਿਹੜਾ ਅੱਗੇ ਵੀ ਦੱਸਿਆ ਵੀਰਾਂ ਨੇ, ਉਹ ਹਾਈਵੇ ਆ, ਉਹਦਾ ਐਕਸ਼ਨ ਵੀ ਹੋ ਸਕਦਾ ਹੈ, ਕਿਸੇ ਰੇਲਵੇ ਟਰੈਕ ਦਾ ਵੀ ਹੋ ਸਕਦਾ ਹੈ, ਕੋਈ ਹੋਰ ਐਕਸ਼ਨ ਵੀ ਹੋ ਸਕਦਾ ਹੈ। ਉਹ ਜਿਹੋ ਜਿਹੀ ਸਾਡੀ ਸਹਿਮਤੀ ਬਣੂਗੀ, ਜਿਹੋ ਜਿਹਾ ਸਾਡਾ ਪ੍ਰੋਗਰਾਮ ਨਿਕਲੂਗਾ, ਜਿਹੋ ਜਿਹੀ ਸਾਡੀ ਗਿਣਤੀ ਹੋਊਗੀ, ਉਹੋ ਜਿਹਾ ਪ੍ਰੋਗਰਾਮ ਉਲੀਕ ਦਿਆਂਗੇ ਔਰ ਸਰਕਾਰ ਨੂੰ ਦੱਸ ਦਿਆਂਗੇ ਕਿ ਤੂੰ ਹੜ੍ਹ ਪੀੜਤ ਲੋਕਾਂ ਦੇ ਨਾਲ ਕਿਵੇਂ ਧੱਕਾ ਕਰਦੀ ਹੈ ਔਰ ਕਿਵੇਂ ਇਹਨਾਂ ਨੂੰ ਮਜਬੂਰ ਕਰਨੀ ਹੈ ਰੋਡਾਂ ਤੇ ਬਹਿਣ ਵਾਸਤੇ, ਤਾਂ ਕਿ ਸਾਡੇ ਜਿਹੜੇ ਲੋਕ ਨੇ, ਸਾਡੇ ਭਰਾ ਨੇ, ਰਾਹਗੀਰ ਨੇ, ਉਹ ਵੀ ਸਾਡੇ ਨਾਲ ਨਫ਼ਰਤ ਕਰਨ। ਇਹ ਚਾਲਾਂ ਨੇ ਸਰਕਾਰਾਂ ਦੀਆਂ, ਤਾਂ ਕਰਕੇ ਨਹੀਂ ਸਾਡੀ ਗੱਲ ਸੁਣੀ ਜਾਂਦੀ। ਜੇ ਸਰਕਾਰ ਚਾਹੁੰਦੀ ਹੈ ਵੀ ਇਹੋ ਜਿਹਾ ਕੋਈ ਕਾਰਜ ਨਾ ਹੋਵੇ, ਇਹ ਕਿਸਾਨ ਰੋਡਾਂ ਤੇ ਨਾ ਆਣ ਕੇ ਬਹਿਣ, ਤੇ ਫੇਰ ਪਹਿਲੋਂ ਪੁਖਤਾ